ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਡੀਓ ਲੈ ਕੇ ਆਏ ਆਂਗੇ ਸੈੱਲ ਬੁਖਾਰ ਵਿੱਚ ਸੈੱਲ ਘਟਣਾ। ਗਲੋਬ ਲਈ ਆ 200 ਗ੍ਰਾਮ, ਪਪੀਤੇ ਦੇ ਪੱਤੇ 100 ਗ੍ਰਾਮ, ਤੁਲਸੀ ਲਈ ਆ 50 ਗ੍ਰਾਮ, ਅਮਰੂਦ ਦੇ ਪੱਤੇ ਲਏ ਆ 100 ਗ੍ਰਾਮ। ਇਹ ਭਾਈ ਆਪਾਂ ਦੇਣਾ ਕਿਸ ਨੂੰ ਆ? ਜਿਹੜੇ ਪਸ਼ੂ ਨੂੰ ਬੁਖਾਰ ਚੜ ਗਿਆ, ਬੁਖਾਰ ਉਤਰ ਨਹੀਂ ਰਿਹਾ, ਸੈੱਲ ਘਟ ਗਏ, ਕਮਜ਼ੋਰੀ ਹੋ ਗਈ, ਥਕਾਨ ਹੋ ਗਈ, ਇੱਥੋਂ ਤੱਕ ਵੀ ਪੁੜਪੜੀਆਂ ਤੱਕ ਵੀ ਵਹਿ ਜਾਂਦੀਆਂ ਪਸ਼ੂ ਦੀਆਂ, ਔਰ ਕਮਜ਼ੋਰੀ ਹੋ ਕੇ ਸੈੱਲ ਘਟਣ ਦੇ ਨਾਲ ਬਿਲਕੁਲ ਉੱਠਿਆ ਨਹੀਂ ਜਾਂਦਾ। ਕਈ ਵੀਰ ਭਰਾਵਾਂ ਦੇ ਕਮੈਂਟ ਆਏ ਵੀ ਸਕੰਜਾ ਸਾਨੂੰ ਮਿਲ ਨਹੀਂ ਰਿਹਾ। ਉਹਨਾਂ ਨੂੰ ਫਿਰ ਵਿਧੀਆਂ ਦੱਸੀਆਂ ਵੀ ਭਾਈ ਜੇ ਸਕੰਜਾ ਤੁਹਾਨੂੰ ਨਹੀਂ ਮਿਲ ਰਿਹਾ, ਤੁਸੀਂ ਐਂ ਕਰਕੇ ਇਹਦੇ ਨੀਚੇ ਦੀ ਪੱਲੀ ਪਾਓ ਔਰ ਚੈਨ ਪੁਲੀ ਬਲਾਕ ਲਿਆ ਕੇ ਮਿਸਤਰੀ ਤੋਂ ਤਾਹਾਂ ਗਾਡਰ ਨਾਲ ਬੰਨ੍ਹ ਕੇ ਇਹਨੂੰ ਚੱਕੋ। ਮਾਲਸਾਂ ਕਰਾਈਆਂ, ਇਹ ਚੀਜ਼ਾਂ ਦਵਾਈਆਂ ਤੇ ਤਾਂ ਕਰਕੇ ਇਹ ਦੱਸ ਕੇ ਕਰਨਾ ਪਿਆ। ਅੱਜ ਆਪਾਂ ਵੀਡੀਓ 'ਚ ਵਿਸਤਾਰ ਦੇ ਨਾਲ ਆਪਾਂ ਪੂਰਾ ਤੁਹਾਨੂੰ ਦੱਸਦੇ ਆਂ। ਆ ਗਈ ਜੀ 1 ਨੰਬਰ, 2 ਨੰਬਰ ਆ ਗਈ ਆਪਣੇ ਪਪੀਤੇ ਦੇ ਪੱਤੇ ਤੇ ਤੁਲਸੀ ਆ ਗਈ ਜੀ, ਤੁਲਸੀ ਕਾਲੀ ਲੈਣੀ ਆ, ਤੇ ਇਹ ਆ ਗਏ ਅਮਰੂਦ ਦੇ ਪੱਤੇ। ਇਹਨਾਂ ਨੂੰ ਆਪਾਂ ਕੀ ਕੀਤਾ, ਚਾਰਾਂ ਚੀਜ਼ਾਂ ਨੂੰ ਉਬਾਲ ਲਿਆ ਚੰਗੀ ਤਰ੍ਹਾਂ ਪਾਣੀ ਪਾ ਕੇ। 1 ਕਿਲੋ ਪਾਣੀ ਪਾ ਲਓ ਇਹਦੇ ਵਿੱਚ, ਜਿੰਨਾ ਮੈਂ ਵਜਨ ਦੱਸਿਆ, 1 ਕਿਲੋ ਪਾਣੀ ਪਾ ਕੇ ਉਬਾਲ ਲਓਗੇ। ਉਬਾਲ ਕੇ ਇਹਦਾ ਰੂਪ ਇਸ ਤਰ੍ਹਾਂ ਦਾ ਬਣ ਜਾਊਗਾ। ਆਹ ਤਿਆਰ ਕੀਤਾ ਘੋਲ। ਇਹ ਜਿਹੜੇ ਪਸ਼ੂ ਨੂੰ ਬੁਖਾਰ ਹੋ ਰਿਹਾ ਹੈਗਾ, ਜਿਹੜੇ ਪਸ਼ੂ ਨੂੰ ਬੁਖਾਰ ਹੋ ਰਿਹਾ, ਬੁਖਾਰ ਸੈੱਲ ਘਟ ਰਹੇ ਹੈਗੇ ਉਹਦੇ, ਉਸ ਪਸ਼ੂ ਨੂੰ ਕੀ ਕਰਨਾ ਹੈ ਆਪਾਂ, ਦੇਣਾ ਕਿੰਨਾ ਹੈ? 450 ਗ੍ਰਾਮ। ਘੋਲ ਤਿਆਰ ਕਰਕੇ ਚਾਰਾਂ ਆਈਟਮਾਂ ਦਾ, ਇਹਨਾਂ ਚਾਰਾਂ ਆਈਟਮਾਂ ਦਾ ਘੋਲ ਤਿਆਰ ਕਰਕੇ ਆਪਾਂ 450 ਗ੍ਰਾਮ ਦੇਣਾ ਹੈ ਇੱਕ ਵਾਰ ਦਿਹਾੜੀ ਦੇ ਵਿੱਚ। ਔਰ ਦੇਣਾ ਕਿਵੇਂ ਆਗਾ ਆਪਾਂ ਇਹਨੂੰ? ਟਾਈਮ ਸਵੇਰ ਵੇਲੇ ਦੇ ਦਿਓ ਖਾਲੀ ਪੇਟ, ਉਹਦੀ ਸਾਰੀ ਥਕਾਨ ਔਰ ਕਮਜ਼ੋਰੀ, ਸੈੱਲਾਂ ਦਾ ਘਟਣਾ, ਬਿਲਕੁਲ ਪਸ਼ੂ ਤੰਦਰੁਸਤ ਹੋਊਗਾ। ਮੱਝ ਨੂੰ ਦੇਣਾ ਹੈ, ਗਾਂ ਨੂੰ ਦੇਣਾ ਹੈ, ਇਹ ਆਪਾਂ 450 ਦੀ ਗ੍ਰਾਮ ਦੀ ਖੁਰਾਕ ਬਣਾ ਲੈਂਦੇ ਆ। ਅਗਰ ਜੇ ਭਾਈ ਇਹ ਵੱਧ ਵੀ ਬਣ ਗਿਆ, ਇਹਦਾ ਨੁਕਸਾਨ ਕੋਈ ਨਹੀਂ। ਇਹਦੇ ਵਿੱਚ ਦੇਸੀ ਜੜੀਆਂ ਬੂਟੀਆਂ ਪਾਈਆਂ ਔਰ ਘਰੋਂ ਹੀ ਤਿਆਰ ਕਰਨ ਵਾਲੀਆਂ ਜੜੀਆਂ ਬੂਟੀਆਂ, ਹਰੇਕ ਵੀਰ ਭਰਾ ਦੇ ਘਰੇ ਹੀ ਪਈਆਂ ਔਰ ਸਸਤਾ ਤੇ ਵਧੀਆ ਜੁਗਾੜੂ ਹੈਗਾ ਇਹ, ਹਰੇਕ ਵੀਰ ਭਰਾ ਕਰ ਸਕਦਾ, ਕੁਛ ਨਹੀਂ ਲੱਗਦਾ, ਇੱਕ ਮਿਹਨਤ ਲੱਗਦੀ ਆ ਭਾਈ ਇਹਦੇ ਉੱਤੇ। ਜਿਵੇਂ ਹੁਣ ਫਰਜ਼ ਕਰੋ ਵੀ ਗਲੋ ਆ, ਗਲੋਬ ਸੈੱਲਾਂ ਨੂੰ ਬਿਲਕੁਲ ਅੱਪ ਚੱਕਦੀ ਹੈਗੀ ਔਰ ਬੁਖਾਰ ਨੂੰ ਹਟਾਉਂਦੀ ਆ।
ਔਰ ਕਈ ਵਾਰੀ ਸੈੱਲ ਨਹੀਂ ਘਟੇ, ਇਕੱਲੇ ਬੁਖਾਰ ਆਗਾ, ਤੁਸੀਂ ਗਲੋਬ ਤੇ ਪਪੀਤਾ ਦੋ ਚੀਜ਼ਾਂ ਨੂੰ ਉਬਾਲ ਕੇ ਦੇ ਦਿਓਗੇ ਨਾ, ਤੇ ਤਾਂ ਵੀ ਬਿਲਕੁਲ ਇਹ ਪਸ਼ੂ ਬੁਖਾਰ ਨੂੰ ਉਤਰੂਗਾ ਬੁਖਾਰ। ਅੱਛਾ, ਫੇਰ ਆ ਗਿਆ ਜਿਵੇਂ ਭਾਈ ਇਹ ਦੱਸਤਾ, ਜਿਵੇਂ ਆ ਗਈ ਤੁਲਸੀ। ਤੁਲਸੀ ਤਾਂ ਇੱਕ ਬਹੁਤ ਖਜ਼ਾਨਾ ਭਰਪੂਰ ਉੱਤਮ ਬਜ਼ੁਰਗਾਂ ਵੇਲੇ ਦਾ ਚੱਲਦਾ ਆਪਣਾ, ਔਰ ਪੂਜਾ ਵੀ ਕਰਦੇ ਆ ਭਾਈ। ਜਿਹੜਾ ਤੁਲਸੀ ਦੀ ਘਰੇ ਪੂਜਾ ਕਰਦਾ ਹੈਗਾ, ਉਹਦਾ ਬਹੁਤ ਜਾ ਕੇ ਸੁੱਚਮ ਰੱਖਣੀ ਪੈਂਦੀ ਆ। ਇਹ ਬੂਟਾ ਭਾਈ ਐ ਨਹੀਂ ਲੱਗ ਜਾਂਦਾ ਵੀ ਗਮਲੇ ਦੇ ਵਿੱਚ ਲਾਇਆ ਤੇ ਬੂਟਾ ਲੱਗ ਗਿਆ, ਨਹੀਂ ਲੱਗਦਾ। ਇੰਨੀ ਸੁੱਚਮ ਜਿੰਨੀ ਇਹ ਭਾਲਦੀ ਆ, ਉਨੀ ਸੁੱਚਮ ਕੋਈ ਚੀਜ਼ ਨਹੀਂ ਭਾਲਦੀ। ਔਰ ਇੱਕ ਇਹ ਬੂਟਾ ਲੱਗ ਜੂਗਾ, ਜਿਹੜਾ ਮਰਜ਼ੀ ਪਾਣੀ ਪਾ ਦਿਓ ਇਹਨੂੰ, ਜੂਠਾ ਪਾਣੀ ਪਾਤਾ ਨਾ ਤੁਲਸੀ ਨੂੰ, ਤੁਲਸੀ ਨਹੀਂ ਹੋਊਗੀ, ਵਾਧਾ ਨਹੀਂ ਕਰੂਗੀ। ਸੁੱਚਾ ਪਾਣੀ ਭਾਲਦੀ ਆ, ਸੁੱਚਮ ਭਾਲਦੀ ਆ, ਫੇਰ ਜਾ ਕੇ ਘਰੇ ਭਾਈ ਤੁਲਸੀ ਹੁੰਦੀ ਹੈਗੀ। ਬਹੁਤ ਉੱਤਮ ਗਿਣੀ ਗਈ ਆ ਇਹ। ਅਗਰ ਤੁਹਾਨੂੰ ਕਿੰਨਾ ਬੁਖਾਰ ਚੜਿਆ ਹੈਗਾ, ਇਹਦੇ ਤੁਸੀਂ ਪੰਜ ਪੱਤੇ ਪਾ ਲਓ ਤੇ ਦੋ ਕਾਲੀਆਂ ਮਿਰਚਾਂ ਪਾ ਲਓ ਤੇ ਇਹਦਾ ਤੁਸੀਂ ਕਾੜ੍ਹਾ ਲੈ ਲਓ, ਬਿਲਕੁਲ ਤੁਹਾਡਾ ਬੁਖਾਰ ਕਿਤੇ ਦੀ ਕਿਤੇ ਜਾਊਗਾ। ਇਹ ਆਪਾਂ ਚਾਰੇ ਆਈਟਮਾਂ ਦਾ ਘੋਲ ਤਿਆਰ ਕਰਕੇ, ਜਿਹੜਾ ਹੈਗਾ ਅਮਰੂਦ ਦਾ ਪੱਤਾ, ਅਮਰੂਦ ਦਾ ਪੱਤਾ ਤਾਂ ਦੋ ਥਾਂ ਕੰਮ ਕਰਦਾ, ਜਿਵੇਂ ਮੈਂ ਤੁਹਾਨੂੰ ਇਹ ਦੱਸਿਆ ਸੀ ਵੀ ਆਪਾਂ ਬੁਖਾਰ ਤੋਂ, ਇਹ ਅਮਰੂਦ ਦੇ ਪੱਤੇ ਨੇ ਕੀ ਕਰਨਾ ਭਾਈ, ਜਿਹੜੀਆਂ ਅੰਦਰ ਦਾ ਪਸ਼ੂ ਦਾ ਵਿਗੜਿਆਪਣ, ਗਲਾ, ਆਂਤੜੀਆਂ, ਉਹਨੂੰ ਬਿਲਕੁਲ ਤੰਦਰੁਸਤ ਕਰਦਾ ਹੈ, ਸੈੱਲਾਂ ਨੂੰ ਪੂਰੇ ਕਰਦਾ ਹੈ। ਬਹੁਤ ਭਰਪੂਰ ਖਜ਼ਾਨਾ ਹੈਗਾ ਇਹ। ਇਹਨੇ ਤਾਂ ਮਤਲਬ ਐਂ ਲਾ ਲਓ ਵੀ ਇਹਨੇ ਅਮਰੂਦ ਨੇ ਤਾਂ ਆਪਦਾ ਗੁਣ ਦੇਣਾ ਦੇਣਾ, ਇਹਦੇ ਪੱਤਿਆਂ ਦੇ ਵਿੱਚ ਵੀ ਗੁਣ ਆ, ਡਾਹਣੀ ਦੇ ਵਿੱਚ ਵੀ ਗੁਣ ਆ। ਸਾਰੀਆਂ ਚੀਜ਼ਾਂ ਨੂੰ, ਸਾਰੀਆਂ ਚੀਜ਼ਾਂ ਜਿੰਨੀਆਂ ਹੈਗੀਆਂ ਘਰੇ ਵੀਰ ਭਰਾ ਦੇ ਹੈਗੀਆਂ, ਬਗੀਚੀ ਦੇ ਵਿੱਚ ਹੈਗੀਆਂ, ਅਗਰ ਮਿਹਨਤ ਕਰ ਲਓਗੇ ਤਾਂ ਤੁਸੀਂ ਪਸ਼ੂ ਨੂੰ ਐਂਟੀਬਾਇਓਟਿਕਾਂ ਤੋਂ ਬਚ ਜਾਓਗੇ, ਬਿਮਾਰੀਆਂ ਤੋਂ ਬਚ ਜਾਓਗੇ, ਟੀਕੇ ਲਵਾਉਣ ਤੋਂ ਬਚੋਗੇ। ਔਰ ਭਾਈ ਇੱਕ ਵਾਰੀ ਪਸ਼ੂ ਬੁਖਾਰ ਆ ਜਾਂਦਾ ਹੈ, ਡਾਕਟਰ ਸਾਹਿਬਾਨ ਨੇ ਤਾਂ ਆਪਦਾ ਖਰਚਾ ਲੈਣਾ ਹੈ ਭਾਈ, ਟੀਕੇ ਲਾਉਣੇ ਆ, ਉਹਨੇ ਵੀ ਤਾਂ ਦਵਾਈ ਗਾਹਾਂ ਮੁੱਲ ਲਿਆਉਣੀ ਆ, ਆਪਦੇ ਕੋਲੋਂ ਤਾਂ ਲਾਉਣੀ ਨਹੀਂ। ਔਰ 500-600 ਰੁਪਏ ਦਾ ਇੱਕ ਵਾਰ ਦਾ ਖਰਚਾ ਹੋ ਜਾਂਦਾ। ਅਗਰ ਤੁਸੀਂ ਤੰਦਰੁਸਤ ਪਸ਼ੂ ਨੂੰ ਇਸ ਦੇ ਵਿੱਚ ਆਹ ਮੇਰੀਆਂ ਆਈਟਮਾਂ ਨੂੰ, ਚਾਰਾਂ ਮੇਰੀਆਂ ਆਈਟਮਾਂ ਨੂੰ ਤੁਸੀਂ ਸਾਉਣ ਭਾਦੋਂ ਦੇ ਮਹੀਨੇ ਐਂ ਬਣਾ ਲਓ ਵੀ ਇੱਕ ਹਫ਼ਤੇ ਦੇ ਵਿੱਚ ਇੱਕ ਵਾਰੀ ਦੇ ਦਿਓ, ਇੱਕ ਹਫ਼ਤੇ 'ਚ ਇੱਕ ਇੱਕ ਵਾਰੀ ਦੇਈ ਚੱਲੋ, ਕਦੇ ਬੁਖਾਰ ਤੁਹਾਡਾ ਨੇੜੇ ਨਹੀਂ ਆਊਗਾ। ਤੇ ਇਸ ਤਰ੍ਹਾਂ ਦਿਓ ਭਾਈ। ਆ ਸਾਰੀ ਵਿਸਤਾਰ ਦੇ ਵਿੱਚ ਬੋਰਡ ਤੇ ਤੁਹਾਨੂੰ ਮੈਂ ਦੱਸਤਾ ਹੈਗਾ। ਜਿਹੜੀ ਇਹ ਗਲੋਬ ਆ ਗਈ, ਗਲੋਬ ਨੂੰ ਭਾਈ ਚਿੱਥ ਲਿਓ ਮਾੜਾ ਜਿਹਾ ਕੁੱਟ ਕੇ, ਫੇਰ ਪਾਇਓ। ਪਪੀਤੇ ਦੇ ਪੱਤੇ ਆ ਗਏ, ਇਹ ਤਾਂ ਆਪਾਂ ਮਤਲਬ ਚੀਰ ਕੇ ਹੀ ਪਾ ਲਾਂਗੇ ਇਹਨਾਂ ਨੂੰ, ਆਪਾਂ ਕਰਦ ਦੇ ਨਾਲ ਚੀਰ ਕੇ ਪਾ ਦਿਆਂਗੇ ਇਹਨੂੰ। ਇਹ ਪੱਤੇ ਆਪਾਂ ਤੋੜ ਕੇ ਪਾ ਦਿਆਂਗੇ, ਅਮਰੂਦ ਦੇ ਪੱਤੇ ਵੀ ਤੋੜ ਕੇ ਪਾ ਲੈਣੇ। ਇਹਨੂੰ ਚੰਗੀ ਤਰ੍ਹਾਂ ਉਬਾਲਣਾ ਪੂਰਾ 5-7 ਮਿੰਟ। ਉਬਲਣ ਤੋਂ ਬਾਅਦ ਪਾਣੀ ਦਾ ਰੰਗ ਇਸ ਤਰ੍ਹਾਂ ਦਾ ਹੋ ਜਾਊਗਾ। ਇਹ ਤਾਂ ਜਿਹੜੇ ਆਹ ਚੀਜ਼ਾਂ ਦਿੱਤੀਆਂ, ਇਹਨੂੰ ਧੋ ਕੇ ਸਾਫ਼ ਕਰਕੇ ਆਦਮੀ ਵੀ ਦੋ ਘੁੱਟਾਂ ਭਰ ਸਕਦਾ ਹੈਗਾ ਇਹਦੇ ਚੋਂ।
ਕੋਈ ਮਾੜਾ ਨਹੀਂਗਾ। ਸਿਹਤ ਵਾਸਤੇ, ਸਰੀਰ ਵਾਸਤੇ ਬਹੁਤ ਜ਼ਿਆਦਾ ਚੰਗਾ ਹੈਗਾ, ਬਹੁਤ ਗੁਣਾਕਾਰੀ ਚੰਗਾ। ਅਗਰ ਤੁਸੀਂ ਆਪ ਵੀ ਵਰਤੋ ਔਰ ਆਪਣੇ ਪਸ਼ੂ ਪਾਲਕਾਂ ਨੂੰ, ਵੀਰਾਂ ਨੂੰ, ਭਰਾਵਾਂ ਨੂੰ ਇਹ ਮੇਰੀ ਥੋੜੀ ਜੀ ਮਿਹਨਤ ਦੇ ਉੱਤੇ ਗੌਰ ਦੇ ਨਾਲ ਮੇਰੇ ਜ਼ਰੂਰ ਇੱਕ ਕਹੇ ਤੇ ਇੱਕ ਹਫ਼ਤੇ 'ਚ ਇੱਕ ਵਾਰੀ ਆਪਦੇ ਪਸ਼ੂਆਂ ਨੂੰ ਜ਼ਰੂਰ ਦਿਓ, ਮੇਰੇ ਕਹੇ ਜ਼ਰੂਰ ਦਿਓ, ਤਾਂ ਤੁਹਾਡੇ ਪਸ਼ੂ ਹਮੇਸ਼ਾ ਤੰਦਰੁਸਤ ਰਹਿਣਗੇ ਔਰ 9 ਬਰ 9 ਰਹਿਣਗੇ ਔਰ ਖਿੜੀ ਫੜਵਾੜੀ ਵਾਂਗੂ ਰਹਿਣਗੇ, ਖੁਸ਼ ਵੀ ਮੇਰਾ ਮਾਲਕ ਨੇ ਮੇਰੇ ਤੇ ਕੇਅਰ ਕਰਦਾ ਹੈਗਾ, ਤੇ ਤਾਂ ਕਰਕੇ ਭਾਈ ਉਹ ਦੁੱਧ ਵੀ ਵੱਧ ਦੇਊਗਾ। ਤੇ ਇਸ ਦੇ ਨਾਲ ਵਿਸਤਾਰ ਦੇ ਵਿੱਚ ਤੁਹਾਨੂੰ ਮੈਂ ਦੱਸਿਆ। ਫਿਰ ਮੈਂ ਇਹਦੇ ਜੇ ਨਹੀਂ ਵੀ ਮੈਥੋਂ ਫੋਨ ਚੱਕੇ ਜਾਂਦੇ ਤਾਂ ਇੱਕ ਆ ਤੁਹਾਡੇ ਵਾਸਤੇ ਹੋਰ ਤਿਆਰ ਕਰਤਾ ਨੰਬਰ ਮੈਂ, 9988100715। ਇਹ ਨੰਬਰ ਮੈਂ ਤਿਆਰ ਕਰਤਾ ਤੁਹਾਨੂੰ, ਇਹ ਨੰਬਰ ਤਿਆਰ ਕਰਤਾ। ਇਹਦੇ ਤੁਸੀਂ ਲਿਖ ਕੇ ਬੋਲ ਕੇ ਪਾਉਣੇ ਹੋ ਮੈਨੂੰ ਤਾਂ ਮੈਂ ਸ਼ਾਮ ਦੀ ਸ਼ਾਮ ਰਿਪਲਾਈ ਦਿੰਦਾ ਗਾ। ਸ਼ਾਮ ਵੇਲੇ ਬੇਟਾ ਆ ਜਾਂਦਾ ਡਿਊਟੀਓਂ, ਸ਼ਾਮ ਦੀ ਸ਼ਾਮ ਮੈਂ ਤੁਹਾਨੂੰ ਰਿਪਲਾਈ ਦਿੰਦਾ। ਐਤਵਾਰ ਨੂੰ ਮੈਂ ਸਿੱਧਾ ਲਾਈਵ ਰੱਖਦਾ ਗਾ, ਜਿਵੇਂ ਪਿਛਲੇ ਐਤਵਾਰ ਤਾਂ 6 ਵਜੇ ਰੱਖਿਆ ਸੀ, ਹੁਣ ਭਾਈ ਅਸੀਂ ਰੱਖਾਂਗੇ 2 ਤੋਂ 2:30 ਦੇ ਵਿੱਚ। 2-2:30 ਦੇ ਵਿੱਚ ਜਦੋਂ ਕਿਸੇ ਵੀਰ ਭਾਈ ਨੇ ਜੁੜਨਾ ਹੋਇਆ ਤਾਂ ਉਹ ਅਸੀਂ 2 ਤੋਂ 2:30 ਦੇ ਵਿੱਚ ਰੱਖਾਂਗੇ। ਉਹਦੇ ਤੇ ਤੁਸੀਂ ਮਤਲਬ ਇਹ ਤੇ ਕਮੈਂਟ ਕਰਕੇ ਤੇ ਮੈਨੂੰ ਤੁਸੀਂ ਪੁੱਛ ਸਕਦੇ ਹੋ। ਅੱਛਾ, ਇੱਕ ਛੋਟੀ ਜੀ ਬੇਨਤੀ ਇਹ ਆ, ਕਿਸੇ ਨੇ ਐਡ ਕਰਵਾਉਣੀ ਹੋਵੇ, ਮਸ਼ਹੂਰੀ ਕਰਵਾਉਣੀ ਹੋਵੇ ਆਪਦੀ, ਜਾਂ ਨਵਾਂ ਡੇਅਰੀ ਫਾਰਮ ਕਰਨਾ ਹੋਵੇ, ਜਾਂ ਨਵੇਂ ਡੇਅਰੀ ਫਾਰਮ ਦੀ ਮਤਲਬ ਸਾਥੋਂ ਰਾਏ ਬਿਉਂਤ ਲੈਣੀ ਹੋਵੇ, ਸਲਾਹ ਲੈਣੀ ਹੋਵੇ ਮੇਰੇ ਵੀਰ ਭਾਈ ਨੇ, ਜਾਂ ਕੋਈ ਸੇਲ ਪਰਚੇਜ ਤੇ ਚੰਗੀ ਨਾਮੀ ਮੈਂਹ ਵੇਚਣੀ ਹੋਵੇ, ਕੋਈ 2 ਲੱਖ ਵਾਲੀ, 4 ਲੱਖ ਵਾਲੀ, 5 ਲੱਖ ਵਾਲੀ, ਉਹਦੀ ਵੀਡੀਓ ਬਣਾਉਣੀ ਹੋਵੇ ਤੇ ਭਾਈ ਉਹ ਸਾਨੂੰ ਇਸ ਨੰਬਰ ਤੇ 9988100715, ਇਹਦੇ ਉੱਤੇ ਲਿਖਣਾ ਕੀ ਹੈਗਾ, ਨਾਮ ਔਰ ਪੂਰਾ ਥੱਲੇ ਐਡਰੈਸ ਵੀ ਕਿਹੜਾ ਜ਼ਿਲ੍ਹਾ ਹੈ, ਕਿਹੜਾ ਏਰੀਆ, ਆਪਦਾ ਪੂਰਾ ਐਡਰੈਸ ਲਿਖ ਕੇ ਤੁਸੀਂ ਛੱਡ ਦਿਓ। ਅਸੀਂ ਤੁਹਾਡੇ ਨਾਲ ਆਪੇ ਸੰਪਰਕ ਕਰਕੇ ਅਸੀਂ ਭਾਈ ਆਪੇ ਵੀਡੀਓ ਤੁਹਾਡੀ ਬਣਾ ਦਿਆਂਗੇ ਜਿਸ ਪਰਪਸ ਵਾਸਤੇ ਤੁਸੀਂ ਮੰਗੋਗੇ। ਤੇ ਸਾਨੂੰ ਭਾਈ ਵੀਡੀਓ ਬਣਾਉਣ ਵਾਸਤੇ ਮਤਲਬ ਇਹਦੇ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਸਾਡੇ ਤੱਕ ਵਾਸਤਾ ਕਾਇਮ ਕਰ ਸਕਦੇ ਹੋਗੇ। ਅੱਜ ਦੀ ਵੀਡੀਓ ਬਣਾਈ ਆਪਾਂ ਬੁਖਾਰ ਦੇ ਉੱਤੇ, ਸੈੱਲ ਘਟਣ ਦੇ ਉੱਤੇ ਕੀ ਕੀ ਚੀਜ਼ਾਂ ਪਾਈਆਂ, ਬੜੇ ਮੈਂ ਵਿਸਤਾਰ ਦੇ ਨਾਲ, ਪਿਆਰ ਦੇ ਨਾਲ ਤੁਹਾਨੂੰ ਤੁਹਾਡੇ ਭਰਪੂਰ ਹੰਗਾਰੇ ਦੇ ਉੱਤੇ ਦੱਸਿਆ ਹੈਗਾ। Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਛੋਟੇ ਵੱਡਿਆਂ ਨੂੰ।